ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi ਜੀ, ਤੇ ਬਹੁਤ ਵੱਡਾ ਦੁੱਖ ਹੈਗਾ ਜੀ, ਬਹੁਤ ਸਦਮਾ ਲੱਗਿਆ ਗਾ। ਦੇਖੋ, ਸਾਡੇ ਦੋ ਵੀਰ ਸਾਡੇ ਵਿੱਚੋਂ ਚਲੇ ਗਏ, ਬਹੁਤ ਵੱਡਾ ਘਾਟਾ ਮੈਨੂੰ ਪੈ ਗਿਆ। ਪਰ ਇੱਥੇ ਇੱਕੋ ਗੱਲ ਕਹਿਣਾ ਚਾਹੁੰਦੇ ਆਂਗੇ ਵੀ ਜਿਵੇਂ ਵੀ ਤੁਸੀਂ ਹੁਣ ਇੱਥੇ ਡਟੇ ਬੈਠੇ ਹੋ, ਤੁਸੀਂ ਇੱਥੇ ਹੀ ਡਟੇ ਬੈਠੇ ਰਹਿਣਾਗਾ, ਕਿਉਂਕਿ ਇੱਕ ਵੀਰ ਪਹਿਲਾਂ ਹੀ ਬੋਲ ਕੇ ਗਿਆ ਗਾ, ਕਹਿੰਦੇ ਅਸੀਂ ਸੋਚਿਆ ਕਿ ਅਸੀਂ ਉੱਥੋਂ ਉੱਠ ਜਾਈਏ। ਨਹੀਂ, ਜੇ ਅਸੀਂ ਇੱਥੋਂ ਉੱਠ ਦਿਆਂਗੇ ਤਾਂ ਸਾਨੂੰ ਤਾਂ ਉਠਾਉਣ ਨੂੰ ਉਹ ਫਿਰੇ ਰਹੇ ਨੇ। ਪਰ ਅਸੀਂ ਇਹੀ ਚੀਜ਼ਾਂ ਚਾਹੁੰਦੇ ਆਂਗੇ ਵੀ ਉਹਨਾਂ ਨੂੰ ਇਨਸਾਫ ਮਿਲੇ। ਅਸੀਂ ਇਨਸਾਫ ਮੰਗ ਰਹੇ ਹਾਂਗੇ, ਕੋਈ ਕਿਸੇ ਤੋਂ ਭੀਖ ਨਹੀਂ ਮੰਗ ਰਹੇ। ਸਾਨੂੰ ਕੀ ਪਤਾ ਸਾਡੇ ਭੈਣ ਭਾਈਆਂ ਨੂੰ ਕਿੰਨਾ ਕੁ ਦੁਖੀ ਕੀਤਾ ਗਿਆ ਸੀ ਵੀ ਜਿਨ੍ਹਾਂ ਨੂੰ ਉਹਨਾਂ ਨੇ ਮੌਤ ਦਾ ਰਸਤਾ ਅਪਣਾ ਲਿਆ। ਕਿਉਂਕਿ ਜਦੋਂ ਵੀ ਅਸੀਂ ਉਹ ਚੀਜ਼ ਹੁਣ ਵੀ ਸਾਹਮਣੇ ਵੀਡੀਓ ਦੇ ਆਉਂਦੀ ਹੈਗੀ, ਉਹ ਵੀਰ ਵਿਚਾਰਾ ਮੈਨੂੰ ਦੇਖਿਆ ਮੈਨੇ ਵਿੱਚ ਕਹਿ ਰਿਹਾ ਵੀ ਮੇਰੀ ਤਾਂ ਵੀਰੇ ਫੋਟੋ ਵੀ ਨਹੀਂ ਆ ਰਹੀ। ਬਹੁਤ ਵੱਡਾ ਦੁੱਖ ਲੱਗਿਆ ਗਾ ਵੀ ਸਾਨੂੰ ਕਿਵੇਂ ਮਜਬੂਰ ਕਰਿਆ ਗਿਆ ਜ਼ਾਲਮ ਸਰਕਾਰ ਨੇ। ਕਿਉਂਕਿ ਜ਼ਾਲਮ ਸਰਕਾਰ ਅਸੀਂ ਤਾਂ ਕਰਕੇ ਕਹਿੰਦੇ ਹਾਂ ਕਿਉਂਕਿ ਜਿਹੜਾ ਉਹ ਮੁਲਾਜ਼ਮ ਆ, ਉਹ ਸਰਕਾਰ ਦਾ ਮੁਲਾਜ਼ਮ ਆ। ਜੇ ਅਸੀਂ ਇੱਕ ਆਮ ਆਦਮੀ ਨੂੰ ਫੜ ਕੇ ਲਿਆਉਣਾ ਹੁੰਦਾ ਤਾਂ ਅਸੀਂ ਕਦੋਂ ਦੇ ਫੜ ਲਿਆਉਂਦੇ, ਪਰ ਉਹ ਮੁਲਾਜ਼ਮ ਆ ਸਰਕਾਰ ਦਾ, ਤਾਂ ਕਰਕੇ ਨਹੀਂ ਭਗਵੰਤ ਮਾਨ ਨੇ ਫੜਿਆ ਹੈਗਾ। ਇਹੀ ਚੀਜ਼ਾਂ ਚਾਹੁੰਦੇ ਕਹਿੰਦੇ ਹਾਂ ਅਸੀਂ ਵੀ ਜਦੋਂ ਸਾਡੇ ਨਾਲ ਧੱਕਾ ਹੁੰਦਾ ਗਾ, ਹਮੇਸ਼ਾ ਕਿਹਾ ਜਾਂਦਾ ਵੀ ਅਸੀਂ ਇਕੱਠੇ ਹੋਈਏ। ਜਿਵੇਂ ਅਸੀਂ ਅੱਜ ਇੱਕ ਥਾਵੇਂ ਇਕੱਠੇ ਹੋਏ ਬੈਠੇ ਆਂਗੇ, ਵੀ ਮੇਰੀ ਸਾਰਿਆਂ ਨੂੰ ਇਹੀ ਅਪੀਲ ਆ ਵੀ ਅਸੀਂ ਸਾਰੇ ਜਣੇ ਇੱਦਾਂ ਇਕੱਠੇ ਹੋਈਏ, ਕਿਉਂਕਿ ਬਹੁਤ ਵੱਡਾ ਦੁੱਖ ਆ ਸਾਨੂੰ, ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ। ਇੱਕ ਬੰਦਾ ਕਮਾਊ ਹੋਵੇ, ਉਹੀ ਸਾਡੇ ਘਰ ਚੋਂ ਚੱਲ ਜਾਵੇ, ਫਿਰ ਸਾਨੂੰ ਕਿੰਨੀਆਂ ਦੁੱਖ ਦੀ ਗੱਲਾਂ ਆਉਂਦੀਆਂ ਨੇ। ਅੱਜ ਉਹਨਾਂ ਦਾ ਕੋਈ ਮਰ ਜਾਂਦਾ, ਉਹਨਾਂ ਨੂੰ ਤਾਂ ਪਤਾ ਲੱਗਦਾ, ਕਿਉਂਕਿ ਸਾਡੇ ਤਾਂ ਸਾਡੇ ਦੋ ਭਾਈ ਵਿੱਚੋਂ ਵਾਗੇ। ਵੀ ਇਹ ਚੀਜ਼ਾਂ ਨੂੰ ਕਿਉਂ ਮਜਬੂਰ ਕਰਿਆ ਜਾਂਦਾ ਗਾ, ਕਿਉਂ ਇਸ ਇੰਨਾ ਗੰਦੇ ਸਿਸਟਮ ਦੇ ਖਿਲਾਫ ਕਿਉਂ ਨਹੀਂ ਕੋਈ ਨੱਥ ਪਾਉਂਦਾ ਹੈਗਾ? ਕੌਣ ਪਾਊਗਾ ਨੱਥ? ਜੇ ਤੁਸੀਂ ਸਰਕਾਰਾਂ ਤੋਂ ਕਹਿੰਦੇ ਹੋ ਵੀ ਸਰਕਾਰਾਂ ਨੱਥ ਪਾਉਣਗੀਆਂ, ਉਹ ਨਹੀਂ ਪਾਉਂਦੀਆਂ ਹੈਗੀਆਂ। ਕਿਉਂ ਨਹੀਂ ਪਾਉਂਦੀਆਂ ਉਹ? ਕਿਉਂਕਿ ਉਹਨਾਂ ਨੇ ਤਾਂ ਬੜਾਵਾ ਦਿੱਤਾ ਗਾ। ਅੱਜ ਸਾਡੀ ਪੰਜਾਬ ਸਰਕਾਰ ਨੇ ਤਾਂ ਪੁਲਿਸ ਰਾਜ ਬਣਾਤਾ, ਕਿਉਂਕਿ ਪੁਲਿਸ ਵਾਲੇ ਨੇ ਗੱਡੀ ਪੁਲਿਸ ਵਾਲੇ ਦੀ ਤੀ, ਉਹਨਾਂ ਨੇ ਚੱਕਿਆ ਜੀ, ਉਹਨਾਂ ਨੇ ਚਾਹਿਆ ਜੀ ਮੈਂ ਪੁਲਿਸ ਵਾਲਾ ਜਿਵੇਂ ਮਰਜ਼ੀ ਕਿਸੇ ਨੂੰ ਕੁੱਟ ਲਾਂ। ਕਿਉਂ? ਕਿਉਂਕਿ ਵੀ ਗਰੀਬ ਸੀ ਉਹ ਇੱਕ। ਕਿਸੇ ਅਮੀਰ ਨੂੰ ਕੁੱਟ ਕੇ ਵੇਖੋ, ਕਿਸੇ ਅਮੀਰ ਦੇ ਖਿਲਾਫ ਇੱਕ ਲਫ਼ਜ਼ ਬੋਲ ਕੇ ਵੇਖੋ, ਤੁਹਾਨੂੰ ਪਤਾ ਲੱਗ ਜਾਵੇ। ਉਹਨਾਂ ਤੋਂ ਸਾਰੇ ਡਰਦੇ ਨੇ, ਕਿਉਂਕਿ ਗਰੀਬ ਦਾ ਤਾਂ ਸਾਰਾ ਵੱਡਾ ਨੁਕਸਾਨ ਕਰਤਾ। ਅੱਜ ਉਹਨਾਂ ਦੇ ਬੱਚਿਆਂ ਨੂੰ ਜੇ ਸੋਚਿਆ ਜਾਵੇ ਕੌਣ ਦੇਖੂਗਾ? ਇੱਕ ਵੀਡੀਓ ਮੈਂ ਕੱਲ੍ਹ ਵੇਖ ਰਹੀ ਸੀ, ਇੱਥੇ ਇੱਕ ਮੈਡਮ ਆਈ ਹੈਗੀ ਆਪਣੇ ਅਫਸਰ, ਉਹ ਕਹਿੰਦੀ ਦੋ ਲੱਖ ਰੁਪਈਆ ਲੈ ਲਓ। ਕੀ ਗੱਲ ਭਾਈ, ਸਾਡਾ ਕੋਈ ਕੁੱਤਾ ਮੁੱਕ ਗਿਆ ਕਿ ਸਾਡੀ ਮੁਰਗੀ ਮਰ ਗਈ ਵੀ ਅਸੀਂ ਤਾਂ ਦੋ ਲੱਖ ਰੁਪਈਆ ਲੈ ਲਈਏ? ਅਸੀਂ ਕਹਿੰਦੇ ਹਾਂ ਵੀ ਤੁਹਾਡੇ ਮੁਲਾਜ਼ਮਾਂ ਨੂੰ ਜ਼ਹਿਰ ਖਵਾਓ, ਤੁਸੀਂ ਦੋ ਲੱਖ ਦਿੰਦੇ ਹੋ, ਅਸੀਂ ਪੰਜ ਦੇਵਾਂਗੇ, ਤੁਸੀਂ ਕਿਹੜਾ ਕਰੋ ਤਾਂ ਸਹੀ ਇਹ ਸ਼ੁਰੂਆਤ।
ਅਸੀਂ ਚਾਹੁੰਦੇ ਆਂਗੇ ਜਿਵੇਂ ਸਾਡੇ ਭੈਣ ਭਾਈ ਮੁੱਕੇ ਨੇ, ਜਿਵੇਂ ਸਾਡੇ ਦੋ ਵੀਰ ਮੁੱਕੇ ਨੇ, ਐਵੇਂ ਉਹ ਮੁਲਾਜ਼ਮ ਦਾ ਹਾਲ ਹੋਵੇ। ਸਾਡੇ ਵਿੱਚ ਲਿਆਓ। ਜੇ ਤੁਸੀਂ ਨਹੀਂ ਉਹਨੂੰ ਸਜ਼ਾ ਦਿੰਦੇ, ਅਸੀਂ ਦਿੰਨੇ ਆਂਗੇ, ਅਸੀਂ ਰੱਖ ਦਿਆਂਗੇ, ਖਾ ਲਏ ਉਹਨੂੰ। ਮੌਤ ਦੇ ਬਦਲੇ ਮੌਤ ਦੇਵੇ, ਫਿਰ ਪਤਾ ਲੱਗੇ ਵੀ ਕਿਵੇਂ ਕਿਸੇ ਨੂੰ ਟੌਰਚਰ ਕਰਿਆ ਜਾਂਦਾ ਹੈਗਾ। ਵੀ ਇਹ ਚੀਜ਼ਾਂ ਕਿਉਂ ਹੁੰਦੀਆਂ ਨੇ? ਹੁਣ ਅਸੀਂ ਧਰਨੇ, ਲੋਕੀ ਕਹਿੰਦੇ ਨੇ ਜੀ ਧਰਨੇ ਲਾ ਲਾਂਦੇ ਨੇ, ਕਾਫੀ ਲੋਕਾਂ ਨੂੰ ਸੁਣਦੇ ਆ, ਰੋਡ ਜਾਮ ਹੋ ਗਿਆ ਜੀ, ਪਰੇਸ਼ਾਨੀ ਆ ਰਹੀ ਹੈ ਜੀ। ਪਰ ਸੋਚਿਆ ਜਾਵੇ ਕਿਉਂ ਧਰਨਾ ਲਾਉਣਾ ਪੈ ਰਿਹਾ ਹੈਗਾ? ਸਾਡੀ ਮਜਬੂਰੀ ਆ, ਇਹ ਕੋਈ ਸਾਡਾ ਸ਼ੌਂਕ ਨਹੀਂ ਹੈਗਾ ਧਰਨੇ ਲਾਉਣਾ। ਪਰ ਅੱਜ ਸਰਕਾਰ ਨੂੰ ਕੀ ਅਸੀਂ ਇੰਨੇ ਲੋਕ ਬੈਠੇ ਦਿਸ ਨਹੀਂ ਰਹੇ? ਅਸੀਂ ਵੀ ਸੁਨਾਮ ਤੋਂ ਚੱਲ ਕੇ ਆ ਗਏ ਆਂਗੇ, ਤਾਂ ਇੱਥੇ ਕੀ ਇੱਥੇ ਲੋਕਾਂ ਨੂੰ ਪਤਾ ਨਹੀਂ ਲੱਗਿਆ ਭਗਵੰਤ ਮਾਨ ਸਾਹਿਬ ਨੂੰ? ਅੱਜ ਸੁਨਾਮ ਦੇ ਵਿੱਚ ਊਧਮ ਸਿੰਘ ਦਾ ਦਿਨ ਮਨਾਇਆ ਜਾ ਰਿਹਾ, ਸਾਡੇ ਸ਼ਹੀਦੀ ਯੋਧੇ ਦਾ, ਤਾਂ ਕੀ ਅੱਜ ਉਹਨੂੰ ਇੱਥੇ ਲੋਕ ਨਹੀਂ ਦਿਸੇ? ਉੱਥੋਂ ਉਰੇ ਵੀ ਆ ਸਕਦਾ ਵੀ ਅੱਜ ਦੋ ਲਾਸ਼ਾਂ ਪਈਆਂ ਨੇ ਸੜਕ ਤੇ। ਕੀ ਗਰੀਬ ਐਦਾਂ ਹੀ ਮਰਨਗੇ? ਕੀ ਗਰੀਬ ਐਦਾਂ ਹੀ ਰੁਲਣਗੇ? ਅਸੀਂ ਇਹੀ ਚੀਜ਼ਾਂ ਨੂੰ ਕਹਿੰਦੇ ਹਾਂ, ਜੇ ਅਸੀਂ ਇਕੱਠੇ ਆ, ਇੱਕ ਮਜ਼ਦੂਰ, ਇੱਕ ਕਿਸਾਨ, ਜੇ ਇੱਕ ਜੁੱਟ ਹੋ ਗਏ ਅਸੀਂ, ਜਦੋਂ ਅਸੀਂ ਸਾਰਾ ਕੁਝ ਹਾਸਲ ਕਰ ਲਾਂਗੇ। ਕਿਉਂਕਿ ਜਦੋਂ ਵੀ ਗਰੀਬ ਨੂੰ ਇਨਸਾਫ ਦਿਵਾਉਣਾ ਜਾਂ ਇੱਕ ਮਜ਼ਦੂਰ ਨੂੰ ਇਨਸਾਫ ਦਿਵਾਉਣਾ ਜਾਂ ਇੱਕ ਕਿਸਾਨ ਨੂੰ ਇਨਸਾਫ ਦਿਵਾਉਣਾ, ਸਾਨੂੰ ਇਦਾਂ ਹੀ ਸੜਕਾਂ ਰੋਕਣੀਆਂ ਪੈਂਦੀਆਂ ਨੇ, ਇਦਾਂ ਹੀ ਸਾਨੂੰ ਬੈਠਣਾ ਪੈਂਦਾ ਹੈਗਾ। ਕਿਉਂਕਿ ਜਿਹੜਾ ਸਾਡੇ ਮੁਲਕ ਦਾ ਗੰਦਾ ਸਿਸਟਮ ਹੋ ਰਿਹਾ ਹੈਗਾ, ਉਹਦੇ ਖਿਲਾਫ ਜਿੰਨਾ ਚਿਰ ਅਸੀਂ ਨਹੀਂ ਉੱਠਾਂਗੇ, ਸਾਡੀ ਆਵਾਜ਼ ਨਹੀਂ ਕਿਤੇ ਬੁਲੰਦ ਕਰਾਂਗੇ ਅਸੀਂ, ਸਾਨੂੰ ਨਹੀਂ ਇਨਸਾਫ ਮਿਲੂਗਾ। ਅੱਜ ਅਸੀਂ ਜਦੋਂ ਵੀ ਇੱਥੋਂ ਸਾਨੂੰ ਕੋਈ ਇਨਸਾਫ ਮਿਲੂਗਾ, ਅਸੀਂ ਉਰੋਂ ਉੱਠਾਂਗੇ, ਇੱਕ ਪ੍ਰਣ ਕਰਕੇ, ਇੱਕ ਕਸਮ ਖਾ ਕੇ ਉੱਠਾਂਗੇ ਵੀ ਅਸੀਂ ਇਹਨਾਂ ਲੋਕਾਂ ਨੂੰ ਜਿਹੜੇ ਸਾਡੇ ਨਾਲ ਧੱਕਾ ਕਰਦੇ ਨੇ, ਉਹਨਾਂ ਨੂੰ ਅਸੀਂ ਸਬਕ ਸਿਖਾਵਾਂਗੇ। ਮੇਰਾ ਵੀਰ ਇੱਕ ਬਹੁਤ ਸੋਹਣੀ ਗੱਲ ਕਹਿ ਕੇ ਗਿਆ ਸੀ ਵੀ ਜਿੰਨੇ ਅਸੀਂ ਗੱਡੀਆਂ ਵਾਲੇ ਆ, ਜਿੰਨੇ ਅਸੀਂ ਟਰੱਕ ਡਰਾਈਵਰ ਆਗੇ, ਠੀਕ ਆ, ਮੇਰੇ ਵੀਰ ਦੀ ਬਹੁਤ ਵਧੀਆ ਗੱਲ ਆ। ਜੇ ਅਸੀਂ, ਉਹ ਤਾਂ ਕਹਿੰਦਾ ਸੀ ਇੱਕ ਦਿਨ ਵਾਸਤੇ, ਮੈਂ ਕਹਿੰਦੀ ਆ ਜੇ ਸਾਰੇ ਜਾਣੇ ਟਰੱਕ ਡਰਾਈਵਰ ਜਾਂ ਸਾਰਾ ਵਰਗ ਇੱਕ ਘੰਟੇ ਵਾਸਤੇ ਵੀ ਅਸੀਂ ਉਰੇ ਆ ਜਾਈਏ ਜਾਂ ਜਿੱਥੇ ਜਿੱਥੇ ਅਸੀਂ ਬੈਠੇ ਉੱਥੇ ਰੋਡ ਪਾਸ ਕਰੀਏ, ਤਾਂ ਮੈਂ ਕਹਿੰਦੀ ਆ ਵੀ ਸਾਨੂੰ ਪੰਜ ਮਿੰਟ ਨਹੀਂ ਲੱਗਣੇ ਇਨਸਾਫ ਲੈਣ ਨੂੰ। ਪਰ ਸਾਡੇ ਨਾਲ ਹਮੇਸ਼ਾ ਹੀ ਇਹੀ ਬਣਦੀ ਆ, ਕਿਉਂਕਿ ਜਦੋਂ ਵੀ ਸਾਡਾ ਕੋਈ ਮਜ਼ਦੂਰ ਮਰ ਜਾਂਦਾ ਗਾ, ਸਾਨੂੰ ਕੋਈ ਨਹੀਂ ਪੁੱਛਦਾ ਹੈਗਾ। ਸਾਡੇ ਇਹੀ ਸਾਡੇ ਹਾਲ ਹੁੰਦੇ ਨੇ। ਅਸੀਂ ਇਹੀ ਚੀਜ਼ਾਂ ਨੂੰ ਕਹਿਣ ਆਈਆਂ, ਮੈਂ ਤੁਹਾਡੇ ਵਿੱਚ ਆਈਆਂ, ਉਹਨਾਂ ਵੀਰਾਂ ਦੀ ਉਹਨਾਂ ਵਾਸਤੇ ਦ- ਸਾ- ਉਹ ਕਰਨ ਆਈਆਂ ਅਰਦਾਸ ਵੀ ਉਹਨਾਂ ਦੀ ਪ੍ਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਲਾ ਕੇ ਰੱਖੇ। ਠੀਕ ਆ, ਸਾਡੇ ਲ- ਵਿੱਚ ਸਰੀਰ ਜ਼ਰੂਰ ਪਏ ਨੇ ਉਹਨਾਂ ਦੇ, ਪਰ ਆਤਮਾ ਤਾਂ ਬਾਗੀ ਸੀ। ਸਾਨੂੰ ਨਹੀਂ ਪਤਾ ਉਹਨਾਂ ਉੱਤੇ ਕੀ ਬੀਤਿਆਗਾ, ਕੀ ਨਹੀਂ ਬੀਤਿਆ ਵਿਚਾਰਿਆਂ ਤੇ। ਪਰ ਬਹੁਤ ਮੰਦਭਾਗੀ ਗੱਲ ਆ ਇਹ ਜਿਹੜੀ ਸਾਡੇ ਨਾਲ ਬੀਤੀ ਹੈਗੀ। ਐਦਾਂ ਦੀ ਪ੍ਰਮਾਤਮਾ ਕਦੇ ਵੀ ਕਿਸੇ ਨਾਲ ਵੀ ਨਾ ਬੀਤੇ। ਪਰ ਅਸੀਂ ਹਮੇਸ਼ਾ ਹੀ, ਸਾਡੇ ਨਾਲ ਹਮੇਸ਼ਾ ਹੀ ਧੱਕਾ ਗਾ।
ਹੁਣ ਆਪਾਂ ਗੱਲ ਕਰ ਲਈਏ, ਜੇ ਅੱਜ ਇੱਕ ਕਿਸ- ਮਜ਼ਦੂਰ ਮਰ ਗਿਆ ਜਾਂ ਕੋਈ ਵੀ ਮਰਦਾ, ਸਾਨੂੰ ਹਮੇਸ਼ਾ ਸੜਕ ਰੋਕ ਕੇ ਕਿਉਂ ਬੈਠਣਾ ਪੈਂਦਾ? ਇਹ ਸਾਨੂੰ ਸੋਚ ਸਾਰਿਆਂ ਨੂੰ ਕਰਨੀ ਚਾਹੀਦੀ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਸਾਰੇ ਜਿੰਨੇ ਵੀ ਕੋਈ ਜਥੇਬੰਦੀਆਂ ਨੇ, ਕੋਈ ਵੀ ਹੈਗੀ, ਮਜ਼ਦੂਰਾਂ ਦੀ ਆ, ਕਿਸਾਨਾਂ ਦੀ ਆ ਜਾਂ ਕਿਹੜੇ ਵੀ ਵਰਗ ਦੀ ਮ- ਜਥੇਬੰਦੀ ਹੈਗੀ, ਸਾਰਿਆਂ ਨੂੰ ਸਾਨੂੰ ਇੱਕ ਹੋਣਾ ਚਾਹੀਦਾਗਾ, ਤਾਂ ਅਸੀਂ ਇਸ ਗੰਦੀ ਸਰਕਾਰ ਦੇ ਨੱਥ ਪਾ ਸਕਦੇ ਹਾਂ, ਨਹੀਂ ਤਾਂ ਨਹੀਂ ਅਸੀਂ ਕਹਿ ਉਹ ਕਰ ਸਕਦੇ, ਕਿਉਂਕਿ ਸਾਡੇ ਭਗਵੰਤ ਮਾਨ ਸਾਹਿਬ ਨੇ ਤਾਂ ਗੰਦ ਪਾਉਣਾ ਸੀ ਪੰਜਾਬ ਦੇ ਵਿੱਚ, ਗੰਦ ਪਾ ਚੁੱਕਿਆ, ਕਿਉਂਕਿ ਉਹਨੇ ਬਦਲਾਅ ਦੇ ਨਾਂ ਤੇ ਵੋਟਾਂ ਲਈਆਂ। ਅੱਜ ਅਸੀਂ ਇੱਕ ਚੀਜ਼ ਸੋਚ ਲਓ, ਅਸੀਂ ਇਸ ਟਾਈਮ ਸੋਗ ਦੀ ਜਗ੍ਹਾ ਤੇ ਬੈਠੇ ਆਂਗੇ। ਅੱਜ ਨਹੀਂ, ਕੱਲ ਨੂੰ, ਸਾਲ ਨੂੰ, ਛੇ ਮਹੀਨਿਆਂ ਨੂੰ ਤੁਹਾਡੇ ਅੰਦਰ ਫੇਰ ਆਊਗਾ। ਇਹਨਾਂ ਨੂੰ ਏਦਾਂ ਦਾ ਸਬਕ ਸਿਖਾਓ ਵੀ ਜਿਹੜੇ ਇਹ ਮੁੜ ਕੇ ਏਦਾਂ ਦਾ ਹੋਰ ਵੀ ਆਊਗਾ ਜਿਹੜਾ ਕੋਈ ਇਹਨਾਂ ਦੀ ਜਗ੍ਹਾ ਤੇ, ਉਹ ਵੀ ਚਾਰ ਵਾਰੀ ਸੋਚੇ ਵੀ ਅਸੀਂ ਕਿੰਨਾਂ ਨਾਲ ਮੱਥਾ ਲਾ ਰਹੇ ਹਾਂਗੇ। ਅਸੀਂ ਉਸ ਜੋਧਾਂ ਦੀ ਧਰਤੀ ਤੇ ਖੜੇ ਹਾਂ ਜਿੱਥੇ ਸਾਡੇ ਬਹੁਤ ਵੱਡੇ ਵੱਡੇ ਗੁਰੂ ਪੀਰਾਂ ਨੇ ਸਾਡੇ ਨੇ ਸੰਘਰਸ਼ ਕੀਤਾ।